ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਬਹੁਤ ਵਧੀਆ ਵਧੀਆ ਸੂਟ ਦਿਖਾਵਾਂਗੇ ਅਸੀਂ, ਜੋ ਸਟਿਚ ਕੀਤੇ ਨੇ ਤੇ ਪੌਂਚਿਆਂ ਤੇ ਸੇਮ ਲੈਸ ਲਾਈ ਹੈ ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਆ। ਲਟਕਣ ਵੀ ਬਿਲਕੁਲ ਨਾਲ ਦੇ ਲਾਏ ਨੇ ਤੇ ਬਹੁਤ ਹੀ ਫੈਂਸੀ ਸੂਟ ਬਣਾਏ ਨੇ। ਦੇਖੋ ਸਾਰੇ ਬਹੁਤ ਸੋਹਣੀਆਂ ਸੋਹਣੀਆਂ ਕਢਾਈਆਂ ਨੇ। ਪੀਲਾ ਸੂਟ ਦੇਖੋ, ਕਢਾਈ ਦੇਖੋ ਪੀਲੇ ਸੂਟ ਦੀ, ਤੇ ਪਾਈਪਿੰਗ ਲਾਈ ਹੈ ਪੌਂਚਿਆਂ ਤੇ ਵੀ। ਆਹ ਦੇਖੋ, ਬਹੁਤ ਹੀ ਸੋਹਣਾ ਸੂਟ ਆ, ਸੇਮ ਲਟਕਣ ਲਾਏ ਨਾਲ ਦੇ। ਬਹੁਤ ਜ਼ਿਆਦਾ ਹੈਵੀ ਵਰਕ ਹੈ ਇਸ ਉੱਤੇ। ਹਰੇਕ ਦੇ ਨਾਲ ਲੇਸ ਲਗਾਈ ਅਸੀਂ ਪੌਂਚਿਆਂ ਤੇ। ਸੋ ਕਿਸੇ ਨੇ ਵੀ ਸੂਟ ਸਟਿਚ ਕਰਾਉਣਾ ਹੋਵੇ ਤੇ ਕਮੈਂਟ 'ਚ ਦੱਸ ਦਿਓ। ਸਾਡਾ ਨੰਬਰ ਹੈ eight six double nine one five one zero nine five. ਇਹ ਬਾਹਾਂ 'ਤੇ ਲਟਕਣ ਲੈਸ ਲਗਾਈ ਹੈ। ਸਾਡੇ ਬੁਟੀਕ 'ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਸਟਿਚ ਕੀਤੇ ਜਾਂਦੇ ਨੇ, ਜਿੰਨੇ ਮਰਜ਼ੀ ਹੈਵੀ ਹੋਣ, ਪਰਫੈਕਟ ਨਾਪ 'ਚ ਸਟਿਚ ਕਰਕੇ ਦੇਵਾਂਗੇ। ਇਹ ਦੇਖੋ, ਬਾਜੂ ਰੈਡੀ ਕੀਤੇ ਨੇ ਸੇਮ ਲੈਸ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ।
ਕਿਸੇ ਨੇ ਵੀ ਸੂਟ ਸਟਿਚ ਕਰਾਉਣੇ ਹੋਣ ਤਾਂ ਸਬਸਕ੍ਰਾਈਬ ਕਰਿਓ, ਕਮੈਂਟ 'ਚ ਦੱਸਿਓ। ਨੰਬਰ ਤੁਹਾਨੂੰ ਦੱਸ ਹੀ ਦਿੱਤਾ, eight six double nine one five one zero nine five. Okay ਜੀ, thank.